ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬਲੀਏਵਾਲ ਦੇ ਦੋ ਨੌਜਵਾਨ ਅੱਜ ਨਹਾਉਣ ਲਈ ਦਰਿਆ ਦੇ ਪਾਣੀ ਵਿੱਚ ਉਤਰੇ ਤਾਂ ਉੱਥੇ ਉਹ ਡੁੱਬ ਗਏ, ਜਿਨ੍ਹਾਂ 'ਚੋਂ ਸ਼ੁਭਪ੍ਰੀਤ ਸਿੰਘ ਦੀ ਲਾਸ਼ ਬਰਾਮਦ ਹੋ ਗਈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦੁਪਹਿਰ ਦੋ ਵਜੇ ਅੱਤ ਦੀ ਗਰਮੀ ਹੋਣ ਕਾਰਨ ਦੋਵੇਂ ਗਹਿਰੇ ਦੋਸਤ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਵਿੱਚ ਨਹਾਉਣ ਲਈ ਚਲੇ ਗਏ। ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਵਿੱਚ ਛਲਾਂਗ ਲਗਾ ਦਿੱਤੀ, ਪਰ ਜਿਸ ਥਾਂ ਉਹ ਨਹਾਉਣ ਲੱਗੇ ਉਸ ਥਾਂ ਤੇ ਪਾਣੀ ਗਹਿਰਾ ਸੀ। ਕੀ ਹੈ ਪੂਰਾ ਮਾਮਲਾ, ਦੇਖੋ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਹੈ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ।
ਹਾਂ।
ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ। ਤੇ ਨਹਾਉਂਦੇ ਸਮੇਂ ਦੋ ਮੰਨ ਲਓ ਵੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਕੰਮ ਕਰ ਕੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ ਚ ਆ ਜੀ।
ਹਾਂਜੀ।
ਤੇ ਸਿਸਟਰ ਹੋ ਰਹੀ ਆ, ਸਿਸਟਰ ਮੈਰਿਡ ਆ।
ਠੀਕ ਹੈ।
ਹਾਂ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਪਿੰਡ?
ਪਿੰਡ ਬੱਲੀ ਵਾਲਾ ਜੀ।
ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ। ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ?
ਇਹ ਵੀ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ।
ਕੀ ਨਾਮ ਸੀ ਜੀ?
ਤੇ ਇੱਕ ਦਾ ਰਾਜਵਿੰਦਰ, ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਹੂੰ। ਹੂੰ ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਗੋ- ਅਹ ਸ਼ੁਭਪ੍ਰੀਤ ਦੀ ਜੀ।
ਲੱਭੀ ਹੈ ਜੀ? ਠੀਕ ਹੈ ਜੀ। ਕੋਈ ਪਹਿਲਾਂ ਤਾਂ ਏਦਾਂ ਮਾਮਲਾ ਤਾਂ ਨਹੀਂ ਹੈ ਪਿੰਡ?
ਨਹੀਂ ਜੀ ਨਹੀਂ, ਪਹਿਲਾਂ ਕੋਈ ਮਾਮਲਾ ਨਹੀਂ ਹੋਇਆ ਜੀ।
ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ।
ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਮੰਡ ਚੌਂਤਾ ਜੀ।
ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ।
ਕੀ ਨਹਾਣ ਆਏ ਸੀ ਇਹ?
ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼।
ਅੱਛਾ।
ਇੱਕ ਮੇਰੇ ਖਿਆਲ ਇੱਥੇ ਹੀ ਆ।
ਤੇ ਹੋਇਆ ਕਿੱਦਾਂ ਫਿਰ, ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ।
ਅੱਛਾ, ਫਿਰ ਤੁਸੀਂ
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ ਜੀ, ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ।
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਸ਼ੁਭ ਸ਼ੁਭਪ੍ਰੀਤ।
ਸ਼ੁਭਪ੍ਰੀਤ ਦੇ ਪਿੰਡ ਦਾ।
ਅੱਛਾ, ਨਾ ਸ਼ੁਭਪ੍ਰੀਤ ਜਿਹੜਾ ਕੱਢਿਆ ਬਾਹਰ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ। ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ।
ਅੱਛਾ ਅੱਛਾ।
ਇੰਨਾ ਚਿਰ।
ਤੇ ਇੱਕ ਦੂਜਾ ਮੁੰਡਾ?
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ।
ਅਰੇ ਬੱਚੇ ਉਹ ਲੱਭਣੀ ਜੇ ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ ਰਾਜੂ।
ਉਹ ਲੱਭਿਆ ਨਹੀਂ ਹਜੇ ਤੱਕ?
ਔਰ ਚੱਲਿਆ ਫੇਰ ਲੱਗ
ਦੁਬਾਰਾ ਫੇਰ ਚੱਲ- ਛਾਲ ਮਾਰਨ ਲੱਗੇ, ਦੇਖਣ
ਹਾਂਜੀ
ਦੁਬਾਰਾ ਫੇਰ।
ਲੱਗੇ, ਲੱਭਣ ਲੱਗੇ ਉਹ।
ਹਾਂਜੀ, ਪਾਣੀ ਪੂਣੀ ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ ਦੁਬਾਰਾ।
ਹੂੰ।
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ, ਕਿੰਨੇ ਕੁ ਬੰਦੇ ਬਚਾ ਚੁੱਕੇ ਹੋ?
ਹੂੰ।
ਜਿੰਦੇ ਵੀ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ। ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ।
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ ਨਹੀਂ ਜੀ ਲੈਣਾ। ਹਾਂ।
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਤਿੰਨ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਅੱਛਾ ਅੱਛਾ।